ਦਾ ਨਾਮ ਕੀ ਕਰਨਾ ਹੈ ਮੇਰਾ ਨਾਮ ਤਰਸ਼ੀਮ ਸਿੰਘ ਆ ਜੀ ਮੈਂ ਬੁੰਡਾ ਕਲੋਨੀ ਚ ਰਹਿਣਾ ਆ ਮਾਈ ਕਾਫੇ ਦੇ ਸਾਹਮਣੇ ਮੇਰੀ ਬਿਲਡਿੰਗ ਆ ਬਣਦੀ ਸੀ ਪਰ ਇਸ ਬਿਲਡਿੰਗ ਦਾ ਮਤਲਬ ਕੰਪਲੀਟ ਕੰਮ ਚਾ ਹੋ ਗਿਆ ਸੀਗਾ ਹਫਤਾ ਪਹਿਲਾਂ ਮੈਂ ਪੂਰਾ ਕੰਪਲੀਟ ਕੰਮ ਕਰਕੇ ਜੋ ਵੀ ਇਹਦਾ ਹਾਲ ਕੰਮ ਜਿਦਾ ਬਾਥਰੂਮਾਂ ਦਾ ਲਾਈਟ ਦਾ ਹਰੇਕ ਚੀਜ਼ ਓਕੇ ਕਰਕੇ ਗਿਆ ਸੀ ਹਫਤਾ ਪਹਿਲਾਂ ਮੈਨੂੰ ਕਿਤੇ ਕੰਮ ਸੀ ਆਪਣੇ ਰਿਸ਼ਤੇਦਾਰੀ ਚ ਮੈਂ ਹਫਤਾ ਬਾਹਰ ਰਹਾ ਮੈਂ ਅੱਜ ਆ ਕੇ ਦੇਖਿਆ ਸਵੇਰੇ ਦਾ ਮੇਰਾ ਸਾਰਾ ਸਮਾਨ ਲਾ ਕੇ ਲੈ ਗਏ ਜੀ ਜਿੰਨਾ ਅੰਦਰ ਫਿਟਿੰਗ ਸੀ ਜੋ ਵਾਇਰਿੰਗ ਉੱਪਰ ਤੇ ਨੰਨ ਮੰਜਲਾਂ ਦੀ ਵਾਇਰਿੰਗ ਪਾਈ ਸੀ ਮੈਂ ਉਹ ਸਾਰੀ ਵਾਇਰਿੰਗ ਖਿੱਚ ਕੇ ਲਗਾਇਆ ਆਪਣੀ ਸਿੜੀ ਨਾਲ ਲੈ ਗਿਆ ਪੌੜੀ ਉਹਦੇ ਨਾਲ ਸਾਰੀ ਪੂਰਾ ਛੱਤਾਂ ਦੀ ਵਾਇਰਿੰਗ ਵੀ ਕੱਢ ਲਈ ਜਿੰਨੇ ਸਵਿਚ ਬੋਰਡ ਜੋ ਲੱਗਾ ਸੀ ਮੋਟਰ ਸੀ ਮੋਟਰ ਦੇ ਸਟਾਰਟਰਸ ਜੋ ਚੀਜ਼ ਸਿਆਲ ਸਭ ਲੈ ਗਏ ਤੇ ਬਾਥਰੂਮਾਂ ਦੇ ਦਰਵਾਜ਼ੇ ਬਾਥਰੂਮਾਂ ਦੇ ਨਾਲ ਜੋ ਸ਼ੀਸ਼ੇ ਅੰਦਰ ਵਗੈਰਾ ਲੱਗੇ ਸੀ ਸਭ ਖੋਲ ਕੇ ਲੈ ਗਏ ਜੀ ਕੋਈ ਚੀਜ਼ ਬਾਕੀ ਨਹੀਂ ਛੱਡੀ ਦਰਵਾਜ਼ੇ ਵੀ ਖੋਲ ਕੇ ਲੈ ਗਏ ਬਾਥਰੂਮਾਂ ਦੇ ਨਾਲ ਔਰ ਜਿੰਨੀਆਂ ਚੀਜ਼ਾਂ ਸੀ ਅੰਦਰ ਮੇਰੀਆਂ ਸਾਰਾ ਸਮਾਨ ਲੈ ਗਏ ਲੁੱਟ ਗਏ ਤੋੜ ਫੋੜ ਕਰ ਗਏ ਸਾਰੀਆਂ ਚੀਜ਼ਾਂ ਦੀ ਸ਼ਟਰ ਤੋੜਦੇ ਰਿਹਾ ਜੀ ਸ਼ਟਰ ਨਹੀਂ ਉਹਨਾਂ ਤੋਂ ਟੁੱਟੇ ਅੰਦਰ ਜਿਹੜਾ ਦੁਕਾਨਾਂ ਦੇ ਵਿੱਚ ਕੋਈ ਸਮਾਨ ਹੋਊਗਾ ਬਚ ਗਿਆ ਹੋਊਗਾ ਬਾਕੀ ਜਿਹੜਾ ਉੱਪਰ ਜਨਾਂ ਸਮਾਨ ਸੀ ਉਹ ਸਾਰਾ ਲੁੱਟ ਕੇ ਲੈ ਗਏ ਜੀ ਸ਼ੋਰ ਇੱਥੋਂ ਅੰਦਰ ਹੋਇਆ ਜੀ ਆਹ ਦਰਵਾਜ਼ਾ ਭੰਨਿਆ ਨਾ ਸਾਹਮਣੇ ਦਰਵਾਜ਼ਾ ਦਰਵਾਜ਼ਾ ਤੋੜਿਆ ਦਰਵਾਜ਼ਾ ਤੋੜ ਕੇ ਅੰਦਰ ਚਲੇ ਗਏ ਉੱਪਰੋਂ ਫਿਰ ਇਹਨਾਂ ਨੇ ਸਾਰੇ ਦਰਵਾਜ਼ੇ ਮੇਰੇ ਭੰਨੇ ਆ ਉੱਤੋਂ ਜਾ ਕੇ ਦੇਖਾ ਜਾ ਮੌਕੇ ਤੇ ਸਾਰੇ ਦਰਵਾਜਿਆਂ ਦੇ ਲੋਕ ਤੋੜ ਦੋੜ ਕੇ ਸਾਰ ਅੰਦਰ ਗਏ ਜੀ ਜਿੰਨਾ ਵੀ ਮਤਲਬ ਲੋਕ ਸੀ ਸਾਰੇ ਤੋੜ ਦਿੱਤੇ ਉਹਨਾਂ ਨੇ। ਔਰ ਸੱਚ ਵਧੀਆ ਕੰਪਨੀ ਦਾ ਸਾਰਾ ਸਮਾਨ ਮੈਨ ਲਾਇਆ ਸੀ ਆਪਣੇ ਵਾਸਤੇ ਮਿਲਣਗੇ ਤਿਆਰ ਕਰਵਾ ਰਿਆ ਸੀ ਚਲੋ ਕੋਈ ਕੰਮ ਕਰਾਂਗੇ। ਪਰ ਅਜੇ ਕੰਮ ਕਰਨ ਤੋਂ ਪਹਿਲਾਂ ਹੀ ਲੁਟੇਰੇ ਆ ਕੇ ਸਭ ਲੁੱਟ ਕੇ ਲੱਗੇ ਕੰਮ ਨਾ ਕੀ ਕਰਾਂਗੇ। ਲੱਗ ਪਕ ਕਿੰਨਾ ਨੁਕਸਾਨ ਆਇਆ? ਤਿੰਨ ਤੋਂ 3.5 ਲੱਖ ਰੁਪਏ ਦਾ ਮੇਰਾ ਨੁਕਸਾਨ ਹੋ ਗਿਆ ਜੀ। ਮਿਸਤਰੀਆਂ ਦੇ ਅਲੱਗ ਅਜੇ ਮਿਸਤਰੀਆਂ ਦੀ ਲੇਬਰ ਦਾ ਗਣੀ ਨਹੀਂ ਜਿਹੜਾ ਮੇਰਾ ਸਮਾਨ ਸਮਾਨ ਇਹਨਾਂ ਦਾ ਚਲੇ ਗਿਆ ਜੀ। ਹਾਂ ਜੀ। ਪੁਲਿਸ ਨੂੰ ਸੂਚਿਤ ਕਰ ਦਿੱਤਾ ਜੀ। ਕਹਿੰਦੇ ਆਉਣੇ ਜੀ। ਹਾਂ ਜੀ ਮੰਗ ਕਰਦੇ ਹਾਂ ਮੰਗ ਹੀ ਕਰਦੇ ਜੀ ਇਹ ਆ ਜਿਹੜੇ ਨੁਕਸਾਨ ਹੁੰਦੇ ਉਹਨਾਂ ਤੋਂ ਬਚਾ ਕੀਤਾ ਜਾਵੇ ਮਾੜੇ ਆਦਮੀ ਦਾ ਕੰਮ ਹੀ ਨਹੀਂਗਾ ਜੀ ਇੱਥੇ ਖਲੋ ਨਹੀਂ ਸਕਦੇ ਆ ਕੇ ਹੁਣ ਇੰਨੀ ਵਧੀਆ ਬਿਲਡਿੰਗ ਬਣਾਈ ਆ ਇੱਥੇ ਰਹਿਣ ਦਾ ਕੋਈ ਹੈ ਨਹੀਂਗਾ ਕੀ ਕਰਾਂਗੇ ਬੜੇ ਨੁਕਸਾਨ ਕਰ ਜਾਂਦੇ ਜੀ ਪਤਾ ਨਹੀਂ ਲਾ ਕਿਹੜੇ ਨਾਮ ਕਿੱਥੋਂ ਮਾਰ ਲੈਣਾ ਕਿਨੇ ਕਹਿੰਦੇ ਆ ਕੇ ਕੋਈ ਹੈ ਹੀ ਨਹੀਂਗਾ ਜੀ ਕੋਈ ਸੇਫਟੀ ਨਹੀਂ ਹੈਗੀ ਹੁਣ ਇੰਨੀ ਵੱਡੀ ਬਿਲਡਿੰਗ ਆ ਇੰਨਾ ਇੱਥੇ ਏਰੀਆ ਚ ਵਧੀਆ ਬਾਜ਼ ਸਾਹਮਣੇ ਪੁੱਡਾ ਆ ਇੱਥੇ ਵੇਖੋ ਚੋਰੀਆਂ ਕਰੀ ਜਾਂਦੇ ਤੇ ਕਿੱਥੋਂ ਸੇਫ ਕਰ ਲਾਂਗੇ ਇਹਨਾਂ ਜੀ ਜਦੋਂ ਲਹੂ ਜੀ ਕਟਨਾਵਾ ਹੋ ਰਹੀਆਂ ਜੀ ਬਹੁਤ